ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਖੁਦ ਆਉਣਾ ਸੀ, ਬਟ ਉਹਨਾਂ ਦੀ ਮਜਬੂਰੀ ਕਰਕੇ, ਅਚਾਨਕ ਜਿਹੜਾ ਸੀਗਾ ਇੱਕ ਸਰਕਮਸਟੈਂਸਸ ਕਰਕੇ ਉਹਨਾਂ ਨੂੰ ਅ, ਜਿਹੜਾ ਸੀਗਾ ਉਹ ਨਹੀਂ ਆ ਸਕੇ। ਅ, ਤੇ ਮੈਂ ਉਹਨਾਂ ਦੇ ਬਿਹਾਫ ਦੇ ਉੱਤੇ ਸਾਰੀਆਂ ਐਂਬੂਲੈਂਸ ਜਿਹੜੀਆਂ ਹੈਗੀਆਂ, ਇਹ ਅਸੀਂ ਫਲੈਗ ਆਫ ਕਰਾਂਗੇ। ਇਹ ਸਾਰੀਆਂ ਐਂਬੂਲੈਂਸ ਹਾਈ ਟੈਕ ਐਂਬੂਲੈਂਸਸ ਹੈ। ਇਹਨਾਂ ਦੇ ਵਿੱਚ ਸਾਰੀ basic life support, trained man power ਔਰ ਜਿਹੜੇ ਜ਼ੈਨ ਪਲੱਸ ਵਾਲੇ ਸਾਡੇ ਜਿਹੜੀ ਸਰ ਇੱਕ ਸੌ ਅੱਠ ਦੇ ਨੰਬਰ ਦੇ ਨਾਲ ਹੀ ਸਾਰੀਆਂ ਇੰਟੈਗਰੇਟਡ ਹੈ, ਜੀ ਪੀ ਐਸ ਅਨੇਬਲਡ ਹੈ। ਤੋ ਇਹਦੇ ਨਾਲ Punjab ਦੇ ਲੋਕਾਂ ਨੂੰ ਜਿਹੜੀਆਂ ਐਮਰਜੈਂਸੀ ਸਹੂਲਤਾਂ ਹੋਰ ਵਧੀਆ ਮਿਲਣਗੀਆਂ। ਹਾਂ, ਉਹ ਉਹ ਮੈਂ ਕਰ ਰਿਹਾ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਮਾਣਾ ਗਏ ਸੀ। ਤੁਹਾਨੂੰ ਪਤਾ ਹੋਵੇਗਾ ਕਿ ਪਿੱਛੇ ਉੱਥੇ ਇੱਕ ਬਹੁਤ ਭਿਆਨਕ ਹਾਦਸਾ ਹੋਇਆ ਸੀ, ਜਿਹਦੇ ਵਿੱਚ ਸ- ਇੱਕ ਟੈਂਕਰ ਦੇ ਵਿੱਚ, ਕੈਂਟਰ ਜਿਹੜਾ ਹੁੰਦਾ ਰੇਤੇ ਵਾਲਾ, ਔਰ ਇੱਕ ਸਕੂਲ ਦੀ ਜਿਹੜੀ ਵੈਨ ਸੀ, ਉਹਦੇ 'ਚ ਐਕਸੀਡੈਂਟ ਹੋਇਆ ਸੀਗਾ, ਜਿਹਦੇ 'ਚ ਸੱਤ ਬੱਚੇ ਜਿਹੜੇ ਸੀਗੇ ਉਹ ਅ, ਉਹਨਾਂ ਦੀ ਜਾਨ ਗਈ ਉਹਦੇ ਵਿੱਚ। ਬਹੁਤ ਦੁਖਦਾਈ ਘਟਨਾ ਸੀ। ਮਾਨਯੋਗ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਪੇਰੈਂਟਸ ਨੂੰ ਮਿਲ ਕੇ ਆਏ ਸੀ ਔਰ ਉਹਨਾਂ ਨੇ ਜਿਹੜੀਆਂ ਸੱਤ ਐਂਬੂਲੈਂਸਸ ਹੈ, ਉਹ ਅ, ਉਹਨਾਂ ਸੱਤ ਬੱਚਿਆਂ ਨੂੰ ਡੈਡੀਕੇਟ ਕੀਤੀਆਂ ਜਾਣਗੀਆਂ ਔਰ ਉਸ ਅ, ਜਿਹੜੇ ਹੈਗੇ ਆ ਸਮਾਣੇ ਦੇ ਏਰੀਏ ਦੇ ਵਿੱਚ ਉਹਨਾਂ ਨੂੰ ਡਿਪਲਾਈ ਕੀਤਾ ਜਾਏਗਾ। ਗਿਆਰਾਂ ਐਂਬੂਲੈਂਸ ਪਟਿਆਲੇ ਦੇ ਵਿੱਚ, ਚਾਰ ਲੁਧਿਆਣੇ ਦੇ ਵਿੱਚ, ਤਿੰਨ ਫਤਿਹਗੜ੍ਹ ਸਾਹਿਬ, ਬਾਕੀ ਸਾਰੇ ਤੇਈ ਜ਼ਿਲ੍ਹਿਆਂ ਦੇ ਵਿੱਚ ਕਿਤੇ ਇੱਕ ਹੈ, ਕਿਤੇ ਦੋ ਹੈ, ਡਿਪੈਂਡਿੰਗ ਔਨ ਜਿੱਥੇ ਉਹਨਾਂ ਦੀ ਜਿਹੜੀ ਹੈਗੀ ਆ ਡਿਸਟੈਂਸ ਜੋ ਆਲਰੇਡੀ ਅਵੇਲੇਬਿਲਟੀ ਆ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਸਾਡਾ ਜਿਹੜੀ ਤਿੰਨ ਸੌ ਇਕਹੱਤਰ ਐਂਬੂਲੈਂਸਸ, ਉਹ ਦਿਨ ਰਾਤ Punjab ਦੇ ਲੋਕਾਂ ਨੂੰ ਜਿਹੜੀਆਂ ਹੈਗੀਆਂ ਸਿਹਤ ਸਹੂਲਤਾਂ ਦੇਣਗੀਆਂ, ਐਮਰਜੈਂਸੀ ਸੇਵਾਵਾਂ ਦੇਣਗੀਆਂ।